Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਸੋਲਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਦੇ ਅੰਦਰ ਸੋਲਹੇ ਬਾਣੀ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਪਰਮੇਸ਼ਰ ਨੂੰ ਸਰਬ ਰੂਪ ਕਥਨ ਕਰਕੇ ਪਰਮ ਪਵਿੱਤਰ ਉਪਦੇਸ਼ ਬਖਸ਼ ਰਹੇ ਹਨ। ਇੱਕ ਅਦੁੱਤੀ ਬ੍ਰਹਮ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਜੋ ਦੀਸੈ ਸੋ ਏਕੋ ਤੂ ਹੈ, ਬਾਣੀ ਤੇਰੀ ਸ਼ਰਵਣ ਸੁਣੀਐ। ਹੇ ਪ੍ਰਭੂ, ਗੁਰਮੁਖਾਂ ਨੂੰ ਜਿਹੜਾ ਕੁਝ ਵੀ ਪਦਾਰਥ ਦਿਸ ਰਿਹਾ, ਉਸ ਵਿੱਚ ਇੱਕ ਤੂੰ ਹੀ ਦ੍ਰਿਸ਼ਟਾ ਰੂਪ ਹੋਇਆ ਦਿਸਦਾ ਹੈ। ਜਿਵੇਂ ਸੋਨੇ ਦੇ ਅਨੇਕਾਂ ਗਹਿਣਿਆਂ ਵਿੱਚ ਸੋਨਾ ਹੀ ਹੁੰਦਾ, ਇਉਂ ਸਾਰੇ ਆਕਾਰਾਂ ਵਿੱਚ ਇੱਕ ਤੂੰ ਹੀ ਜੋਤੀ ਸਰੂਪ ਹੋ ਕੇ ਵਸ ਰਿਹਾ। ਤੇਰੀ ਹੀ ਸਤਿਨਾਮ ਰੂਪੀ ਬਾਣੀ ਸ਼ਰਵਣ ਕੰਨਾਂ ਨਾਲ ਸੁਣੀਦੀ ਹੈ। ਦੂਜੀ ਅਵਰ ਨ ਜਾਪ ਸਕਾਈ, ਸਗਲ ਤੁਮਾਰੀ ਧਾਰਣਾ। ਦੂਜੀ ਦੂਸਰੀ ਜਿਹੜੀ ਹੋਰ ਕੋਈ ਵੀ ਵਸਤੂ ਥਾਂ ਨਹੀਂ ਜਾਣੀ ਜਾਂਦੀ। ਸਗਲ ਸਾਰੀ ਸ੍ਰਿਸ਼ਟੀ ਤੁਮਾਰੀ ਤੇਰੀ ਹੀ ਧਾਰਣਾ ਓਟ ਆਸਰੇ ਹੈ। ਵਾ ਤੂੰ ਆਦਿਸ਼ਠਾਨ ਸਰੂਪ ਹੋ ਕੇ ਸਾਰੀ ਸ੍ਰਿਸ਼ਟੀ ਧਾਰਨ ਪੈਦਾ ਕੀਤੀ ਹੋਈ ਹੈ। ਆਪ ਚਿਤਾਰੇ ਆਪਣਾ ਕੀਆ, ਆਪੇ ਆਪ ਆਪ ਪ੍ਰਭ ਥੀਆ। ਹੇ ਪ੍ਰਭੂ, ਤੂੰ ਆਪਣਾ ਪੈਦਾ ਕੀਤਾ ਹੋਇਆ ਸੰਸਾਰ ਆਪ ਹੀ ਚਿਤਾਰੇ ਚੇਤੇ ਕਰਦਾ ਹੈ। ਵਾ ਜਿਹੜਾ ਤੂੰ ਆਪਣਾ ਸੇਵਕ ਬਣਾਉਣਾ ਕੀਤਾ ਹੈ, ਉਸ ਨੂੰ ਆਪ ਦਾ ਸੇਵਕ ਜਾਣ ਕੇ ਚੇਤੇ ਕਰਦਾ ਹੈ ਕਿ ਇਹ ਮੇਰੇ ਸਰੂਪ ਵਿੱਚ ਅਭੇਦ ਹੋ ਜਾਵੇ। ਹੇ ਪ੍ਰਭੂ, ਤੂੰ ਆਪ ਹੀ ਜੀਵ ਰੂਪ, ਆਪ ਹੀ ਈਸ਼ਰ ਰੂਪ ਅਤੇ ਆਪ ਹੀ ਸ਼ੁੱਧ ਸਰੂਪ ਥੀਆ ਹੁੰਦਾ ਹੋ ਰਿਹਾ ਹੈ। ਅਥਵਾ ਆਪ ਹੀ ਪ੍ਰਬੁੱਧ ਚੇਤਨ ਸਤਿਗੁਰੂ ਰੂਪ ਹੈ, ਆਪ ਹੀ ਅਪਰਬੁੱਧ ਚੇਤਨ ਸਿੱਖ ਰੂਪ ਹੈ ਅਤੇ ਆਪ ਹੀ ਦੋਹਾਂ ਦੇ ਅੰਦਰ ਏਕਤਾ ਰੂਪ ਹੋ ਰਿਹਾ। ਆਪ ਉਪਾਏ ਰਚਿਓਨ ਪਸਾਰਾ, ਆਪੇ ਘਟ ਘਟ ਸਾਰਣਾ। ਤੂੰ ਆਪ ਹੀ ਪਾਣੀ ਦੀਆਂ ਲਹਿਰਾਂ ਦੀ ਨਿਆਈ ਪੰਜਾਂ ਤੱਤਾਂ ਨੂੰ ਉਪਾਏ ਪੈਦਾ ਕਰਕੇ ਇਹ ਸੰਸਾਰ ਦਾ ਪਸਾਰਾ ਰਚਿਓਨ ਰਚਨਾ ਕੀਤਾ ਹੈ। ਆਪ ਹੀ ਘਟ ਘਟ ਸਰੀਰਾਂ ਸਰੀਰਾਂ ਦੀ ਸਾਰਣ ਸਾਰ ਸੰਭਾਲ ਲੈਣਾ ਕਰਦਾ ਹੈ।
ਇੱਕ ਉਪਾਏ ਵੱਡ ਦਰਬਾਰੀ, ਇੱਕ ਉਦਾਸੀ ਇੱਕ ਘਰ ਬਾਰੀ। ਹੇ ਪ੍ਰਭੂ, ਇੱਕ ਤੋਂ ਭਾਵ ਕਈ ਵੱਡੇ ਦਰਬਾਰਾਂ ਵਾਲੇ ਪੈਦਾ ਕੀਤੇ, ਇੱਕ ਤੋਂ ਭਾਵ ਕਈ ਉਦਾਸੀ ਸੰਸਾਰ ਤੋਂ ਉਪਰਾਮ ਰਹਿਣ ਵਾਲੇ ਵਿਰਕਤ ਪੈਦਾ ਕੀਤੇ ਹਨ ਅਤੇ ਇੱਕ ਤੋਂ ਭਾਵ ਕਈ ਘਰ ਬਾਰੀ, ਘਰ ਬਾਰ ਵਾਲੇ ਭਾਵ ਗ੍ਰਸਤੀ ਪੈਦਾ ਕੀਤੇ ਹਨ। ਇੱਕ ਭੂਖੇ ਇੱਕ ਤ੍ਰਿਪਤ ਅਘਾਏ, ਸਭ ਸੈ ਤੇਰਾ ਪਾਰਣਾ। ਹਾਂ, ਇੱਕ ਤੋਂ ਭਾਵ ਕਈ ਭੁੱਖੇ ਰਹਿੰਦੇ ਹਨ ਅਤੇ ਕਈ ਭੋਜਨ ਨਾਲ ਤ੍ਰਿਪਤੀ ਕਰਕੇ ਅਘਾਈ ਰੱਜੇ ਹੋਏ, ਵਾ ਕਈ ਆਪ ਰੱਜੇ ਹੋਏ ਹਨ ਅਤੇ ਹੋਰਨਾਂ ਨੂੰ ਰਜਾ ਰਹੇ, ਪਰ ਸਾਰਿਆਂ ਨੂੰ ਤੇਰਾ ਹੀ ਪਾਰਣਾ ਕਹੀਏ ਆਸਰਾ ਹੈ। ਅਰਥਾਤ ਜਿਨ੍ਹਾਂ ਨੇ ਪਿੱਛੇ ਸਕਾਮ ਕਰਮ ਦੇ ਸਹਿਤ ਤਪ ਆਦਿਕ ਕੀਤੇ ਸਨ, ਉਹਨਾਂ ਨੂੰ ਵੱਡੇ ਦਰਬਾਰ ਵਾਲੇ ਬਣਾ ਦਿੱਤਾ। ਜਿਨ੍ਹਾਂ ਨੇ ਚਿੱਤ ਅੰਦਰ ਵਿਰਾਗ ਪੈਦਾ ਕੀਤਾ ਸੀ, ਉਹਨਾਂ ਨੂੰ ਉਦਾਸੀਨ ਬਣਾ ਦਿੱਤਾ। ਜਿਨ੍ਹਾਂ ਦੇ ਅੰਦਰ ਮਾਇਆ ਦਾ ਮੋਹ ਸੀ, ਉਹਨਾਂ ਨੂੰ ਗ੍ਰਸਤੀ ਬਣਾ ਦਿੱਤਾ। ਜਿਨ੍ਹਾਂ ਨੇ ਪਿਛਲੇ ਜਨਮਾਂ ਵਿੱਚ ਦਾਨ ਪੁੰਨ ਨਹੀਂ ਕੀਤਾ ਸੀ, ਉਹ ਭੁੱਖੇ ਤੁਰੇ ਫਿਰਦੇ ਹਨ। ਜਿਨ੍ਹਾਂ ਨੇ ਪਿੱਛੇ ਆਪਣਾ ਸਰਬੰਸ ਵਾਰ ਕੇ ਚਿੱਤ ਨੂੰ ਉਪਰਾਮ ਕਰਕੇ ਤੇਰੇ ਚਰਨਾਂ ਨਾਲ ਜੋੜਨਾ ਕੀਤਾ ਸੀ, ਉਹ ਹੁਣ ਆਪ ਤ੍ਰਿਪਤੀ ਕਰਕੇ ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਰੱਜ ਗਏ ਹਨ। ਆਪੇ ਸਤ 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 ਸਾਚਾ, ਓਤ ਪੋਤ ਭਗਤਨ ਸੰਗ ਰਾਚਾ। ਹੇ ਪ੍ਰਭੂ, ਤੂੰ ਆਪ ਹੀ ਸਤਯੁਗ ਵਿੱਚ ਵੀ ਸੱਚਾ ਸੀ, ਤ੍ਰੇਤੇ ਵਿੱਚ ਵੀ ਸੱਚਾ ਸੀ, ਦੁਆਪਰ ਵਿੱਚ ਵੀ ਸੱਚਾ ਸੀ ਅਤੇ ਹੁਣ ਕਲਯੁਗ ਵਿੱਚ ਵੀ ਸੱਚਾ ਸੱਚ ਸਰੂਪ ਹੈ। ਅਥਵਾ ਹੇ ਸੱਚ ਸਰੂਪ ਪ੍ਰਭੂ, ਤੂੰ ਸੱਚੇ ਗੁਰਾਂ ਦੁਆਰਾ ਸੱਚਾ ਨਾਮ ਜਪਣ ਨਾਲ ਸਤ ਨਿਸ਼ਚੈ ਕਰਕੇ ਆਪਣੇ ਭਗਤਾਂ ਨੂੰ ਪ੍ਰਾਪਤ ਹੋ ਜਾਂਦਾ ਹੈ। ਤੂੰ ਆਪ ਓਤ ਪੋਤ ਭਾਵ ਤਾਣੇ ਪੇਟੇ ਵਾਂਗ ਭਗਤਨ ਭਗਤਾਂ ਦੇ ਸੰਗ ਨਾਲ ਰਚਿਆ ਮਿਚਿਆ ਹੋਇਆ ਹੈ। ਆਪੇ ਗੁਪਤ ਆਪੇ ਹੈ ਪ੍ਰਗਟ, ਆਪਣਾ ਆਪ ਪਸਾਰਣਾ। ਤੂੰ ਆਪੇ ਹੀ ਮਨਮੁਖਾਂ ਦੇ ਹਿਰਦਿਆਂ ਵਿੱਚ ਲੁਕਿਆ ਹੋਇਆ, ਆਪ ਹੀ ਗੁਰਮੁਖਾਂ ਦੇ ਹਿਰਦਿਆਂ ਵਿੱਚ ਪ੍ਰਗਟ ਪ੍ਰਤੱਖ ਸਾਖਸ਼ਾਤ ਹੋਇਆ। ਆਪ ਹੀ ਨਿਰਗੁਣ ਸਰੂਪ ਹੋ ਕੇ ਗੁਪਤ ਹੈ ਅਤੇ ਆਪ ਹੀ ਸਰਗੁਣ ਸਰੂਪ ਹੋ ਕੇ ਪ੍ਰਗਟ ਹੈ। ਸਾਰਾ ਸੰਸਾਰ ਤੂੰ ਆਪਣਾ ਆਪ ਹੀ ਪਸਾਰਣਾ ਫੈਲਾਉਣਾ ਕੀਤਾ ਹੈ। ਸਦਾ ਸਦਾ ਸਦ ਹੋਵਣ ਹਾਰਾ, ਉੱਚਾ ਅਗਮ ਅਥਾਹ ਅਪਾਰਾ।
ਹੇ ਪ੍ਰਭੂ, ਤੂੰ ਸਦਾ ਹਮੇਸ਼ਾ ਭੂਤਕਾਲ ਵਿੱਚ, ਹਮੇਸ਼ਾ ਵਰਤਮਾਨ ਕਾਲ ਵਿੱਚ ਅਤੇ ਹਮੇਸ਼ਾ ਭਵਿੱਖਤ ਕਾਲ ਵਿੱਚ ਹੋਵਣ ਹਾਰਾ ਸਥਿਰ ਰਹਿਣ ਵਾਲਾ ਹੈ। ਤੂੰ ਦਿਨਾਂ ਤਿੰਨਾਂ ਗੁਣਾਂ ਤੋਂ ਅਤੀਤ ਹੋਣ ਰੂਪ ਉੱਚਾ ਕਹੀਏ ਸ੍ਰੇਸ਼ਟ, ਮਨ ਦੀ ਅਗਮ ਗਮਤਾ ਤੋਂ ਰਹਿਤ, ਅਥਾਹ ਸ਼ਕਤੀ ਬਿਰਤੀ ਕਰਕੇ ਥਾਹ ਪਾਉਣ ਤੋਂ ਰਹਿਤ, ਗੰਭੀਰਤਾ ਵਾਲਾ ਤੇ ਅਪਾਰਾ ਪਾਰਾਵਾਰ ਤੋਂ ਰਹਿਤ ਹੈ। ਊਣੇ ਭਰੇ ਭਰੇ ਭਰ ਊਣੇ, ਏਹ ਚਲਤ ਸੁਆਮੀ ਕੇ ਕਾਰਣਾ। ਹੇ ਪ੍ਰਭੂ, ਤੂੰ ਊਣੇ ਖਾਲੀਆਂ ਨੂੰ ਭਰ ਦਿੰਦਾ ਅਤੇ ਪੂਰਨ ਭਰੇ ਹੋਇਆਂ ਨੂੰ ਊਣੇ ਖਾਲੀ ਕਰ ਦਿੰਦਾ ਹੈ। ਜੋ ਪਦਾਰਥਾਂ ਕਰਕੇ ਭਰੇ ਹੋਏ, ਉਹਨਾਂ ਭਰਿਆਂ ਹੋਇਆਂ ਨੂੰ ਖਾਲੀ ਕਰ ਦਿੰਦਾ ਹੈ ਅਤੇ ਜਿਹੜੇ ਖਾਲੀ ਭਾਵ ਕੰਗਾਲ ਹਨ, ਉਹਨਾਂ ਨੂੰ ਪਦਾਰਥਾਂ ਨਾਲ ਭਰ ਦਿੰਦਾ ਹੈ। ਸੋ ਉਹਨਾਂ ਨੂੰ ਹੰਕਾਰੀ ਜਾਣ ਕੇ ਗੁਣਾਂ ਵੱਲੋਂ ਖਾਲੀ ਕਰ ਦਿੰਦਾ। ਅਤੇ ਹੇ ਕਾਰਣਾ ਕਾਰਨ ਰੂਪ ਸੁਆਮੀ ਮਾਲਕ ਪ੍ਰਭੂ, ਇਹ ਸਾਰੇ ਆਪ ਜੀ ਦੇ ਹੀ ਚਲਤ ਕੌਤਕ ਕੀਤੇ ਹੋਏ ਆ। ਮੁਖ ਸਾਲਾਹੀ ਸੱਚੇ ਸਾਹਾ, ਨੈਣੀ ਪੇਖਾ ਅਗਮ ਅਥਾਹ। ਹੇ ਸੱਚੇ ਸਾਹਾ ਪਾਤਸ਼ਾਹ ਸ਼ਾਹੂਕਾਰ ਰੂਪ ਪ੍ਰਭੂ, ਮੈਂ ਮੂੰਹੋਂ ਤੇਰੀ ਸਾਲਾਹੀ ਸਿਫਤ ਸਲਾਹ ਕਰਦਾ ਹਾਂ। ਹੇ ਅਗਮ ਮਨ ਦੀ ਗਮਤਾ ਤੋਂ ਰਹਿਤ, ਸ਼ਕਤੀ ਬਿਰਤੀ ਕਰਕੇ ਥਾਹ ਪਾਉਣ ਤੋਂ ਰਹਿਤ, ਮੈਂ ਆਪਣੇ ਪ੍ਰਤੱਖ ਨੇਤਰਾਂ ਨਾਲ ਤੇਰੇ ਸਰਗੁਣ ਸਰੂਪ ਨੂੰ ਵੇਖਣਾ ਕਰਾਂ, ਮਨ ਬੁੱਧ ਰੂਪੀ ਨੇਤਰਾਂ ਨਾਲ ਤੇਰੇ ਦਰਸ਼ਨਾਂ ਨੂੰ ਦੇਖਣਾ ਕਰਾਂ। ਕਰਨੀ ਸੁਣ ਸੁਣ ਮਨ ਤਨ ਹਰਿਆ, ਮੇਰੇ ਸਾਹਿਬ ਸਗਲ ਉਧਾਰਣਾ। ਪ੍ਰਤੱਖ ਕਰਨੀ ਭਾਵ ਕੰਨਾਂ ਦੇ ਨਾਲ ਵਾ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਤੇਰਾ ਜਸ ਸੁਣ ਸੁਣ ਕੇ ਮੇਰਾ ਮਨ, ਹਿਰਦਾ ਤੇ ਤਨ ਸਰੀਰ ਸ਼ੁਭ ਗੁਣਾਂ ਨਾਲ ਹਰਾ ਭਰਾ ਹੋ ਰਿਹਾ। ਹੇ ਮੇਰੇ ਸਾਹਿਬ ਮਾਲਕ ਪ੍ਰਭੂ, ਤੂੰ ਸਾਰਿਆਂ ਨੂੰ ਹੀ ਉਧਾਰਣਾ ਪਾਰ ਕਰਨਾ ਕਰਦਾ ਹੈ। ਕਰ ਕਰ ਵੇਖੈ ਕੀਤਾ ਆਪਣਾ, ਜੀਅ ਜੰਤ ਸੋਈ ਹੈ ਜਪਣਾ। ਜੋ ਤੇਰਾ ਆਪ ਦਾ ਪੈਦਾ ਕੀਤਾ ਹੋਇਆ ਸੰਸਾਰ ਹੈ, ਉਸ ਨੂੰ ਆਪ ਹੀ ਉਤਪਤ ਕਰਕੇ ਅਤੇ ਪਾਲਣਾ ਕਰਕੇ ਵੇਖਣਾ ਕਰਦਾ ਹੈ, ਅਥਵਾ ਜੋ ਸਰਵਣ ਕਰਦਾ ਤੇ ਮੰਨਣ ਕਰਦਾ ਹੈ, ਉਹ ਆਪਣੇ ਸਰੂਪ ਨੂੰ ਵੇਖ ਲੈਂਦਾ ਹੈ। ਸਾਰੇ ਸੂਖਮ ਅਸਥੂਲ ਜੀਵ ਜੰਤ ਉਹੀ ਤੇਰੇ ਨਾਮ ਨੂੰ ਜਪਣਾ ਕਰਦੇ ਹਨ। ਆਪਣੀ ਕੁਦਰਤ ਆਪੇ ਜਾਣੈ, ਨਦਰੀ ਨਦਰ ਨਿਹਾਲਣਾ।
ਤੂੰ ਆਪ ਦੀ ਕੁਦਰਤ ਸ਼ਕਤੀ ਨੂੰ ਆਪ ਹੀ ਜਾਣਦਾ ਹੈ। ਹੇ ਨਦਰੀ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਵਾਹਿਗੁਰੂ ਪ੍ਰਭੂ ਜੀ, ਜਿਸ ਉੱਪਰ ਤੂੰ ਆਪਣੀ ਨਜ਼ਰ ਕਿਰਪਾ ਦ੍ਰਿਸ਼ਟੀ ਕਰਦਾ, ਉਹ ਤੇਰੇ ਸਰੂਪ ਨੂੰ ਨਿਹਾਲਣਾ ਦੇਖਣਾ ਕਰਦਾ ਹੈ। ਵਾ ਜਿਸ ਦੇ ਅੰਦਰ ਤੂੰ ਗਿਆਨ ਵਾਲੀ ਦ੍ਰਿਸ਼ਟੀ ਖੋਲ੍ਹ ਦਿੱਤੀ ਹੈ, ਉਹ ਨਿਹਾਲਣਾ ਆਨੰਦ ਪ੍ਰਸੰਨ ਹੋ ਗਿਆ ਹੈ। ਸੰਤ ਸਭਾ ਜਹ ਬੈਸਹਿ ਪ੍ਰਭ ਪਾਸੇ, ਆਨੰਦ ਮੰਗਲ ਹਰ ਚਲਤ ਤੁਮਾਸੇ। ਜਿੱਥੇ ਸੰਤ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਸਭਾ ਸੰਗਤ ਲੱਗੀ ਹੁੰਦੀ, ਹੇ ਪ੍ਰਭੂ ਤੂੰ ਉੱਥੇ ਪਾਸੇ ਕੋਲ ਹੀ ਬੈਠਦਾ ਹੈ। ਅਥਵਾ ਜਿੱਥੇ ਸੰਤਾਂ ਦੀ ਸੰਗਤ ਭਜਨ ਸਿਮਰਨ ਲਈ ਬੈਠਦੀ ਹੈ, ਤੂੰ ਉਹਨਾਂ ਦੇ ਪਾਸ ਹੀ ਬਹਿੰਦਾ ਹੈ। ਅਥਵਾ ਜੋ ਸਭ ਸੰਸਾਰ ਤੋਂ ਪਾਸੇ ਹੋ ਜਾਂਦਾ ਹੈ, ਤੂੰ ਉਸ ਸ਼ਾਂਤ ਚਿੱਤ ਮਹਾਤਮਾ ਦੇ ਹਿਰਦੇ ਰੂਪੀ ਸਭਾ ਵਿੱਚ ਬੈਠਦਾ ਹੈ। ਹੇ ਆਨੰਦਦਾਇਕ ਮੰਗਲਾਂ ਦੇ ਕਰਨ ਵਾਲੇ ਹਰੀ ਪ੍ਰਭੂ, ਤੇਰੇ ਅਚਰਜ ਚਲਤ ਕੌਤਕ ਤੇ ਤਮਾਸ਼ੇ ਹਨ। ਵਾਹ ਹੇ ਆਨੰਦ, ਹੇ ਆਨੰਦ ਸਰੂਪ ਪ੍ਰਭੂ, ਜੋ ਤੇਰੇ ਮੰਗਲ ਗਾਉਂਦੇ ਉਹਨਾਂ ਨੂੰ ਐਸਾ ਕੌਤਕ ਵਰਤਾਉਂਦਾ ਹੈ ਕਿ ਉਹਨਾਂ ਨੂੰ ਸਾਰਾ ਸੰਸਾਰ ਇੱਕ ਬਾਜੀਗਰ ਦੇ ਤਮਾਸ਼ੇ ਦੀ ਨਿਆਈਂ ਪ੍ਰਤੀਤ ਹੁੰਦਾ ਹੈ। ਗੁਣ ਗਾਵਹਿ ਅਨਹਦ ਧੁਨ ਬਾਣੀ, ਤਹਿ ਨਾਨਕ ਦਾਸ ਚਿਤਾਰਣਾ। ਜੋ ਸੰਤ ਜਨ ਧੁਨ ਸੁੰਦਰ ਬਾਣੀ ਦੁਆਰਾ ਅਨਹਦ ਇੱਕ ਰਸ ਤੇਰੇ ਗੁਣਾਂ ਨੂੰ ਗਾਵਹਿ ਭਾਵ ਗਾਉਣਾ ਕਰਦੇ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਂ ਦਾਸ ਸੇਵਕ ਉੱਥੇ ਉਹਨਾਂ ਦੀ ਸੰਗਤ ਵਿੱਚ ਮਿਲ ਕੇ ਤੇਰੇ ਜਸ ਨੂੰ ਚਿਤਾਰਨਾ ਯਾਦ ਕਰਦਾ ਰਹਾ। ਆਵਣ ਜਾਣਾ ਸਭ ਚਲਤ ਤੁਮਾਰਾ, ਕਰ ਕਰ ਦੇਖੈ ਖੇਲ ਅਪਾਰਾ। ਹੇ ਪ੍ਰਭੂ, ਜੋ ਵੀ ਸੰਸਾਰ ਵਿੱਚ ਜੀਵਾਂ ਦਾ ਆਉਣਾ ਜਾਣਾ ਜੰਮਣਾ ਮਰਨਾ ਹੋ ਰਿਹਾ, ਇਹ ਸਾਰਾ ਤੇਰਾ ਹੀ ਇੱਕ ਚਲਤ ਕੌਤਕ ਖੇਡ ਰਚਿਆ ਹੋਇਆ। ਹੇ ਅਪਾਰਾ ਪਾਰਾਵਾਰ ਤੋਂ ਰਹਿਤ ਪ੍ਰਭੂ, ਤੂੰ ਆਪ ਹੀ ਸੰਸਾਰ ਰੂਪੀ ਖੇਲ ਨੂੰ ਉਤਪਤ ਕਰਕੇ ਫਿਰ ਪਾਲਣਾ ਕਰਕੇ ਦੇਖ ਰਿਹਾ। ਹੇ ਅਪਾਰ ਪ੍ਰਭੂ, ਜਿਤਿਓ ਤੇਰਾ ਨਾਮ ਸਰਵਣ ਕਰਕੇ ਫਿਰ ਮੰਨਣ ਕਰਕੇ ਤੇਰੇ ਸਰੂਪ ਨੂੰ ਦੇਖ ਲੈਂਦੇ, ਉਹ ਸੰਸਾਰ ਨੂੰ ਖੇਡ ਮਾਤਰ ਹੀ ਸਮਝਦੇ ਆ। ਆਪ ਉਪਾਏ ਉਪਾਵਣ ਹਾਰਾ, ਆਪਣਾ ਕੀਆ ਪਾਲਣਾ। ਹੇ ਉਪਾਵਣ ਹਾਰਾ ਸਿਰਜਣਹਾਰ ਪ੍ਰਭੂ, ਤੂੰ ਆਪ ਹੀ ਸ੍ਰਿਸ਼ਟੀ ਨੂੰ ਉਪਾਏ ਪੈਦਾ ਕਰਦਾ, ਫਿਰ ਆਪ ਦਾ ਪੈਦਾ ਕੀਤਾ ਸੰਸਾਰ ਪਾਲਣਾ ਕਰਦਾ ਹੈ। ਸੁਣ ਸੁਣ ਜੀਵਾ ਸੋਇ ਤੁਮਾਰੀ, ਸਦਾ ਸਦਾ ਜਾਈ ਬਲਿਹਾਰੀ।
ਹੇ ਪ੍ਰਭੂ, ਮੈਂ ਤੇਰੀ ਸ਼ੋਭਾ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣ ਸੁਣ ਕੇ ਜਿਉਂਦਾ ਹਾਂ। ਮੈਂ ਸਦਾ ਸਦਾ ਹਮੇਸ਼ਾ ਹਮੇਸ਼ਾ ਤੇਰੇ ਉੱਪਰੋਂ ਬਲਹਾਰੀ ਕੁਰਬਾਨ ਜਾਂਦਾ ਹਾਂ। ਦੁਇ ਕਰ ਜੋੜ ਸਿਮਰਉ ਦਿਨ ਰਾਤੀ, ਮੇਰੇ ਸੁਆਮੀ ਅਗਮ ਅਪਾਰਣਾ। ਹੇ ਮਨ ਕਰਕੇ ਅਗਮ ਗਮਤਾ ਤੋਂ ਰਹਿਤ ਅਤੇ ਪ੍ਰਕਿਰਤੀ ਦੇ ਅਪਾਰਣਾ ਪਾਰਾਵਾਰ ਤੋਂ ਰਹਿਤ ਮੇਰੇ ਸੁਆਮੀ ਮਾਲਕ ਪ੍ਰਭੂ, ਮੈਂ ਆਪਣੇ ਪ੍ਰਤੱਖ ਦੋਵੇਂ ਹੱਥ ਜੋੜ ਕੇ, ਮਨ ਬੁੱਧ ਰੂਪੀ ਦੋਵੇਂ ਹੱਥ ਜੋੜ ਕੇ ਦਿਨ ਰਾਤ ਤੈਨੂੰ ਸਿਮਰਦਾ ਰਹਾਂ। ਤੁਧ ਬਿਨ ਦੂਜੇ ਕਿਸ ਸਾਲਾਹੀ, ਏਕੋ ਏਕ ਜਪੀ ਮਨ ਮਾਹੀ। ਹੇ ਪ੍ਰਭੂ, ਤੇਰੇ ਤੋਂ ਬਗੈਰ ਹੋਰ ਦੂਸਰੇ ਕਿਸ ਨੂੰ ਸਲਾਹੁਣਾ ਕਰੇ, ਭਾਵ ਹੋਰ ਕੋਈ ਸਿਫਤ ਕਰਨ ਦੇ ਲਾਇਕ ਹੀ ਨਹੀਂ। ਮੈਂ ਤਾਂ ਏਕੋ ਏਕ, ਇੱਕੋ ਇੱਕ ਤੈਨੂੰ ਹੀ ਆਪਣੇ ਹਿਰਦੇ ਮਾਹੀ ਵਿੱਚ ਜਪਣਾ ਕਰਦਾ ਹਾਂ। ਹੁਕਮ ਬੂਝ ਜਨ ਭਏ ਨਿਹਾਲਾ, ਇਹ ਭਗਤਾ ਕੀ ਘਾਲਣਾ। ਹੇ ਪ੍ਰਭੂ, ਤੇਰੇ ਜਨ ਦਾਸ ਤੇਰੇ ਹੁਕਮ ਨੂੰ ਬੂਝ ਹੁੰਦਾ ਸਮਝ ਕੇ ਨਿਹਾਲਾ ਆਨੰਦ ਪ੍ਰਸੰਨ ਹੋਏ ਹਨ। ਇਹ ਤੇਰੇ ਭਗਤਾਂ ਸੇਵਕਾਂ ਦੀ ਘਾਲਣਾ ਘਾਲ ਕਮਾਈ ਹੈ। ਗੁਰ ਉਪਦੇਸ ਜਪੀਐ ਮਨ ਸਾਚਾ, ਗੁਰ ਉਪਦੇਸ RAM ਸੰਗ RAM ਰੰਗ ਰਾਚਾ। ਹੇ ਭਾਈ, ਗੁਰਾਂ ਦੇ ਉਪਦੇਸ਼ ਬਚਨਾਂ ਸਿੱਖਿਆ ਦੁਆਰਾ ਆਪਣੇ ਮਨ ਹਿਰਦੇ ਵਿੱਚ ਸੱਚਾ ਨਾਮ ਜਪਣਾ ਕਰੀਏ। ਗੁਰਾਂ ਦੇ ਬਚਨਾਂ ਸਿੱਖਿਆ ਦੁਆਰਾ ਮਨ ਪਰਮੇਸ਼ਰ ਦੇ ਰੰਗ ਪ੍ਰੇਮ ਵਿੱਚ ਰਚ ਜਾਂਦਾ ਹੈ। ਗੁਰ ਉਪਦੇਸ ਟੁੱਟੈ ਸਭ ਬੰਧਨ, ਇਹ ਭਰਮ ਮੋਹ ਪਰ ਜਾਲਣਾ। ਗੁਰਾਂ ਦੇ ਉਪਦੇਸ਼ ਬਚਨਾਂ ਸਿੱਖਿਆ ਦੁਆਰਾ ਕਰਤਾ ਭੋਗਤਾ ਹੰਗਤਾ ਮਮਤਾ ਆਦਿ ਦੇ ਸਾਰੇ ਬੰਧਨ ਜੰਜਾਲ ਟੁੱਟ ਜਾਂਦੇ ਅਤੇ ਅਲਪੱਗ ਪੁਣੇ ਦਾ ਭਰਮ ਤੇ ਸਰੀਰਾਂ ਦਾ ਮੋਹ ਵੀ ਪਰ ਜਾਲਣਾ ਪਰ ਵਿਸ਼ੇਸ਼ ਕਰਕੇ ਬ੍ਰਹਮ ਅਭਿਆਸ ਰੂਪੀ ਅੱਗ ਦੇ ਨਾਲ ਸਾੜਨਾ ਕਰੀਦਾ ਹੈ। ਜਹ ਰਾਖੈ ਸੋਈ ਸੁਖ ਥਾਨਾ, ਸਹਜੇ ਹੋਏ ਸੋਈ ਭਲ ਮਾਨਾ। ਜਿੱਥੇ ਵੀ ਪ੍ਰਭੂ ਰੱਖਣਾ ਕਰੇ ਉਹ ਸੁਖ ਵਾਲਾ ਥਾਨਾ ਅਸਥਾਨ ਹੈ। ਜੋ ਕੁਝ ਸੁੱਤੇ ਸਿੱਧ ਹੁੰਦਾ, ਗੁਰਮੁਖਾਂ ਨੇ ਉਹ ਭਲ ਚੰਗਾ ਕਰਕੇ ਮਾਨਾ ਮੰਨਣਾ ਕੀਤਾ ਹੈ। ਬਿਨਸੇ ਬੈਰ ਨਾਹੀ ਕੋ ਬੈਰੀ, ਸਭ ਏਕੋ ਹੈ ਭਾਲਣਾ। ਗੁਰਮੁਖਾਂ ਦੇ ਹਿਰਦੇ ਅੰਦਰੋਂ ਬੈਰ ਦੁਸ਼ਮਣੀ ਵਾਲਾ ਭਾਵ ਬਿਨਸੇ ਨਾਸ਼ ਹੋ ਗਿਆ। ਉਹਨਾਂ ਦਾ ਕੋਈ ਵੀ ਬੈਰੀ ਦੁਸ਼ਮਣ ਨਹੀਂ। ਉਹ ਸਾਰੀਆਂ ਥਾਵਾਂ ਵਿੱਚ ਅਦੁੱਤੀ ਬ੍ਰਹਮ ਨੂੰ ਭਾਲਣਾ ਖੋਜਣਾ ਕਰਦੇ ਆ।
ਡਰ ਚੂਕੇ ਬਿਨਸੇ ਅੰਧਿਆਰੇ, ਪ੍ਰਗਟ ਭਏ ਪ੍ਰਭ ਪੁਰਖ ਨਿਰਾਰੇ। ਉਹਨਾਂ ਦਾ ਜਮ ਆਦਿਕਾਂ ਦਾ ਡਰ ਖੌਫ ਚੁੱਕਿਆ ਗਿਆ ਹੈ ਅਤੇ ਅਗਿਆਨ ਦਾ ਹਨੇਰਾ ਵੀ ਬਿਨਸੇ ਨਾਸ਼ ਹੋ ਗਿਆ। ਨਿਰਾਰੇ ਅਸੰਗ ਤੇ ਪੁਰਖ ਪੂਰਨ ਪ੍ਰਭੂ ਜੀ ਉਹਨਾਂ ਦੇ ਹਿਰਦੇ ਅੰਦਰ ਪ੍ਰਗਟ ਪ੍ਰਤੱਖ ਹੋਏ ਹਨ। ਆਪ ਛੋੜ ਪਏ ਸਰਣਾਈ, ਜਿਸ ਕਾ ਸਾ ਤਿਸ ਘਾਲਣਾ। ਜਦੋਂ ਗੁਰਮੁਖ ਆਪਾ ਭਾਵ ਹੰਕਾਰ ਛੱਡ ਕੇ ਪ੍ਰਭੂ ਦੀ ਸ਼ਰਨ ਵਿੱਚ ਪਏ, ਤਦੋਂ ਜਿਸ ਪ੍ਰਭੂ ਦਾ ਇਹ ਸਭ ਖੇਡ ਸੀ, ਉਸਨੇ ਗੁਰਮੁਖਾਂ ਦੀ ਕੀਤੀ ਹੋਈ ਭਗਤੀ ਰੂਪੀ ਘਾਲਣਾ ਕਮਾਈ ਥਾਂ ਪਾ ਲਈ। ਐਸਾ ਕੋ ਵਡਭਾਗੀ ਆਇਆ, ਆਠ ਪਹਿਰ ਜਿਨ ਖਸਮ ਧਿਆਇਆ। ਹੇ ਭਾਈ, ਅਜਿਹਾ ਕੋਈ ਵੱਡੇ ਭਾਗਾਂ ਵਾਲਾ ਉੱਤਮ ਪੁਰਖ ਸੰਸਾਰ ਵਿੱਚ ਆਇਆ ਹੈ, ਜਿਸ ਮਨੁੱਖ ਨੇ ਅੱਠੇ ਪਹਿਰ ਆਪਣੇ ਖਸਮ ਮਾਲਕ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ, ਸਿਮਰਨਾ ਕੀਤਾ ਹੈ। ਤਿਸ ਜਨ ਕੈ ਸੰਗ ਤਰੈ ਸਭ ਕੋਈ, ਸੋ ਪਰਵਾਰ ਸਧਾਰਣਾ। ਉਸ ਜਨ ਪੁਰਖ ਦੇ ਨਾਲ ਸੰਗਤ ਕਰਨ ਵਾਲੇ ਵੀ ਸਭ ਕੋਈ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਉਹ ਆਪਣੇ ਪਰਿਵਾਰ ਨੂੰ ਵੀ ਸਧਾਰਣਾ ਸੁਧਾਰ ਲੈਂਦਾ ਹੈ। ਮੰਨੈ ਪਰਵਾਰੈ ਸਾਧਾਰ, ਉਹ ਇੰਦਰੀਆਂ ਰੂਪੀ ਪਰਿਵਾਰ ਨੂੰ ਵੀ ਸੁਧਾਰ ਲੈਂਦਾ। ਇਹ ਬਖਸ਼ੀਸ ਖਸਮ ਤੇ ਪਾਵਾ, ਆਠ ਪਹਿਰ ਕਰ ਜੋੜ ਧਿਆਵਾ। ਇਹ ਜਿਹੜੀ ਬਖਸ਼ਿਸ਼ ਮਾਲਕ ਖਸਮ ਪ੍ਰਭੂ ਤੋਂ ਹੀ ਪਾਉਣਾ ਕਰਾਂ, ਸੋ ਅੱਠੇ ਪਹਿਰ ਦਿਨ ਰਾਤ ਉਸ ਦੇ ਨਾਮ ਨੂੰ ਆਪਣੇ ਪ੍ਰਤੱਖ ਮਨ ਬੁੱਧ ਰੂਪੀ ਕਰ ਹੱਥ ਜੋੜ ਕਰਕੇ ਧਿਆਉਂਦਾ ਰਵਾਂ, ਸਿਮਰਦਾ ਰਹਾਂ। ਨਾਮ ਜਪੀ ਨਾਮ ਸਹਿਜ ਸਮਾਵਾ, ਨਾਮ ਨਾਨਕ ਮਿਲੈ ਉਚਾਰਣਾ। ਮੈਂ ਨਾਮ ਨੂੰ ਹੀ ਜਪਣਾ ਕਰਾਂ, ਨਾਮ ਕਰਕੇ ਸ਼ਾਂਤ ਸਰੂਪ ਵਿੱਚ ਸਮਾ ਜਾਵਾਂ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਮੈਨੂੰ ਪ੍ਰਭੂ ਦਾ ਨਾਮ ਉਚਾਰਣਾ ਜਪਣਾ ਹੀ ਮਿਲਣਾ ਕਰੇ। ਵਾਹਿਗੁਰੂ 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 ਵਾਹਿਗੁਰੂ।
Waheguru, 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 Waheguru. Waheguru ji ਕਾ khalsa, waheguru ji ਕੀ ਫਤਿਹ।